ਜਿਸ ਵਕਤ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਹਰਗੋਬਿੰਦਪੁਰ ਸਾਹਿਬ ਵਿਖੇ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ, ਸੰਗਤਾਂ ਦੀ ਸਹੂਲਤ ਵਾਸਤੇ ਕੰਧ ਕਰਵਾ ਰਹੇ ਸਨ, ਮਕਾਨ ਬਣਵਾ ਰਹੇ ਸਨ। ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਸਤਿਗੁਰਾਂ ਨੇ ਆਪਣੇ ਹੱਥੀਂ ਹਰਗੋਬਿੰਦਪੁਰ ਸਾਹਿਬ ਵਿਖੇ ਇੱਕ ਮਸੀਤ ਵੀ ਬਣਵਾ ਕੇ ਦਿੱਤੀ। ਸਤਿਗੁਰਾਂ ਦਾ ਘਰ ਕਿੰਨਾ ਸਰਬ ਸਾਂਝੀਵਾਲਤਾ ਦਾ ਘਰ ਹੈ। ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਕਈਆਂ ਨੇ ਸਵਾਲ ਵੀ ਰੱਖਿਆ ਸੀ ਛੇਵੇਂ ਪਾਤਸ਼ਾਹ ਜੀ ਦੇ, ਮਹਾਰਾਜ ਤੁਹਾਡਾ ਧਰਮ ਚੰਗਾ ਹੈ ਕਿ ਹਿੰਦੂ ਚੰਗਾ ਹੈ ਕਿ ਮੁਸਲਮਾਨ ਚੰਗਾ ਹੈ, ਕਿਹੜਾ ਚੰਗਾ ਹੈ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫਿਰ ਬਾਬਾ ਕਬੀਰ ਜੀ ਦਾ ਸ਼ਬਦ ਉਚਾਰਨ ਕਰਕੇ ਸੁਣਾਇਆ। ਇਹ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ। ਪਾਤਸ਼ਾਹ ਆਖਣ ਲੱਗੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਰਿਆਂ ਦੇ ਵਿੱਚ ਪਰਮਾਤਮਾ ਦਾ ਹੀ ਨੂਰ ਹੈ। ਕੋਈ ਰਾਮ ਰਾਮ ਜਪਦਾ ਹੈ, ਕੋਈ ਅੱਲਾ ਅੱਲਾ ਜਪਦਾ ਹੈ, ਸਿੱਖ ਵਾਹਿਗੁਰੂ ਵਾਹਿਗੁਰੂ ਜਪਦੇ ਹਨ, ਸਾਰੇ ਪਰਮਾਤਮਾ ਦੇ ਹੀ ਨਾਮ ਹਨ। ਸੰਤ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਮਹਾਂਪੁਰਸ਼ਾਂ ਦੇ ਕੋਲ ਇੱਕ ਮੁਸਲਮਾਨ ਨੇ ਬੇਨਤੀ ਕੀਤੀ, ਅੱਲਾ ਵਾਲਿਓ ਮੇਰੇ ਤੇ ਰਹਿਮ ਕਰੋ। ਅੱਲਾ ਵਾਲੇ ਸਾਰਿਆਂ ਦੇ ਸਾਂਝੇ ਹੁੰਦੇ ਹਨ, ਕਿਸੇ ਇੱਕ ਦੇ ਨਹੀਂ ਹੁੰਦੇ ਹਨ। ਹੁਣ ਸੂਰਜ ਕੋਈ ਇੱਕ ਦਾ ਥੋੜ੍ਹੀ ਹੈ, ਸਾਰਿਆਂ ਦਾ ਹੀ ਹੈ, ਸਾਰਿਆਂ ਦੇ ਘਰਾਂ ਦੇ ਵਿੱਚ ਰੌਸ਼ਨੀ ਭੇਜਦਾ ਹੈ। ਆਖਣ ਲੱਗੇ, ਮੇਰਾ ਮਨ ਨਹੀਂ ਨਿਰਮਲ ਹੋ ਰਿਹਾ ਹੈ, ਕੋਈ ਮੇਰੇ ਤੇ ਕਿਰਪਾ ਕਰੋ, ਤਰਸ ਕਰੋ, ਮੈਂ ਆਪਣੇ ਮਨ ਤੋਂ ਬੜਾ ਦੁਖੀ ਹਾਂ, ਮੇਰੇ ਮਨ ਦੇ ਵਿੱਚ ਬੜੀ ਮੈਲ ਹੈ, ਨਿਕਲ ਨਹੀਂ ਰਹੀ ਹੈ। ਬਚਨ ਆਪਾਂ ਪੜ੍ਹਦੇ ਹਾਂ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਇਹ ਮੈਲ ਜਾ ਸਕਦੀ ਹੈ, ਇੱਕੋ ਹੀ ਸਾਧਨ ਹੈ, ਉਹ ਹੈ ਨਾਮ ਜਪ, ਪਰਮੇਸ਼ਰ ਦੇ ਨਾਮ ਦੁਆਰਾ, ਬਾਣੀ ਦੁਆਰਾ।
ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਵੀ ਬਚਨ ਆਉਂਦੇ ਹਨ, ਪਾਣੀ ਲਾ ਲਾ ਧੋਤਾ ਕੋਲਾ, ਦੁੱਧ ਦਹੀਂ ਵਿੱਚ ਪਾਇਆ, ਖੁੰਬੇ ਚਾੜ ਰੰਗਣ ਪੀ ਧਰਿਆ, ਰੰਗ ਨਾ ਉਸ ਵਟਾਇਆ। ਵਿਛੜ ਕੇ ਕਾਲਖ ਜੋ ਆਈ, ਬਿਨ ਮਿਲਿਆ ਨਹੀਂ ਲਹਿੰਦੀ। ਅੰਗ ਅਗ ਲਾ ਕੇ ਵੇਖੋ ਉਸਨੂੰ, ਚੜ੍ਹਦਾ ਰੂਪ ਸਵਾਇਆ। ਕਹਿੰਦੇ ਦੁੱਧ ਨਾਲ, ਦਹੀਂ ਨਾਲ, ਕਿਸੇ ਤਰੀਕੇ ਦੇ ਨਾਲ ਕੋਲਾ ਜਿਹੜਾ ਹੈ ਉਹਦੀ ਮੈਲ ਨਹੀਂ ਲੱਥਦੀ, ਕਾਲਖ ਨਹੀਂ ਜਾਂਦੀ ਹੈ। ਅੱਗ ਵਿੱਚ ਪਾਓ ਫੇਰ ਲੱਥਦੀ ਹੈ। ਇਹ ਭਜਨ ਦੀ ਅਗਨੀ ਦੇ ਨਾਲ, ਜਪ ਤਪ ਦੀ ਅਗਨੀ ਦੇ ਨਾਲ, ਨਾਮ ਜਪ ਦੇ ਨਾਲ ਇਹ ਮੈਲ ਲੱਥਦੀ ਹੈ। ਜਿਵੇਂ ਜਿਵੇਂ ਬੰਦਾ ਨਾਮ ਜਪ ਕਰਦਾ ਹੈ, ਤਿਵੇਂ ਤਿਵੇਂ ਮੈਲ ਨਿਕਲਦੀ ਹੈ। ਮਹਾਂਪੁਰਸ਼ਾਂ ਨੇ ਆਖਿਆ ਕਿ ਸਾਰੇ ਧਰਮ ਚੰਗੇ ਹਨ, ਸਾਰੇ ਪਰਮੇਸ਼ਰ ਦੇ ਨਾਮ ਚੰਗੇ ਹਨ, ਨਾਮ ਦੇ ਵਿੱਚ ਕੋਈ ਨੁਕਸ ਨਹੀਂ, ਗੁਰੂ ਦੇ ਵਿੱਚ, ਮੁਰਸ਼ਿਦ ਦੇ ਵਿੱਚ ਕੋਈ ਨੁਕਸ ਨਹੀਂ। ਕਬੀਰ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮੈਂ ਚੂਕ। ਅੰਧੇ ਏਕ ਨ ਲਾਗਈ, ਜਿਉ ਬਾਂਸ ਬਜਾਈਐ ਫੂਕ। ਆਖਣ ਲੱਗੇ ਤੁਸੀਂ ਆਪਣੇ ਮਨ ਨੂੰ ਸੰਕੋਚ ਕੇ 2 ਘੰਟੇ ਪਵਿੱਤਰ ਅਸਥਾਨ ਮਸੀਤ ਦੇ ਵਿੱਚ ਬੈਠ ਕੇ ਅੱਲਾਹੂ ਅੱਲਾਹੂ ਦਾ ਜਪ ਕਰਿਆ ਕਰੋ। ਕਹਿੰਦੇ 40 ਦਿਨ ਆ ਕੇ ਬਾਅਦ ਵਿੱਚ ਮੈਨੂੰ ਆ ਕੇ ਦੱਸਣਾ ਵੀ ਤੁਹਾਡਾ ਕੀ ਹਾਲ ਹੈ। ਫਿਰ ਸਾਧ ਸੰਗਤ ਜੀ ਦੱਸਣ ਜੋਗਾ ਕੌਣ ਰਹਿੰਦਾ ਹੈ? ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ, ਰੰਗਿਆ ਗਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਹਰਗੋਬਿੰਦਪੁਰ ਸਾਹਿਬ ਵਿਖੇ ਮਹਾਰਾਜ ਜੀ ਨੇ ਉਸ ਸਥਾਨ ਤੇ ਜਿਸ ਵਕਤ ਚਿਣਵਾਈ ਕਰਵਾ ਰਹੇ ਸਨ, ਭਗਵਾਨ ਦਾਸ ਘੇਰੜ ਜਿਹੜਾ ਸੀ ਉਹ ਆਪਣਾ ਰੋਹਬ ਦਾਬ ਜਿਹੜਾ ਸੀ ਦੱਸਣ ਲੱਗਾ ਸਤਿਗੁਰਾਂ ਨੂੰ। ਪਰ ਸਾਧ ਸੰਗਤ ਜੀ, ਸਤਿਗੁਰਾਂ ਦਾ ਘਰ ਜਿਹੜਾ ਹੈ ਨਾ, ਜਿਹੜਾ ਤਾਂ ਚੜ੍ਹ ਕੇ ਆਉਂਦਾ ਹੈ ਝੜ ਜਾਂਦਾ ਹੈ, ਜਿਹੜਾ ਨਿਆਉਂਦਾ ਹੈ ਉਹ ਤਰ ਜਾਂਦਾ ਹੈ। ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ।
ਜਹਾਂਗੀਰ ਨੇ ਆਖਿਆ ਸੀ, ਮਹਾਰਾਜ ਜਿਵੇਂ ਮੇਰੇ ਤੇ ਕਿਰਪਾ ਰੱਖਦੇ ਰਹੇ ਹੋ, ਮੇਰੇ ਪੁੱਤਰ ਸ਼ਾਹਜਹਾਨ ਤੇ ਵੀ ਕਿਰਪਾ ਰੱਖਣੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਖਣ ਲੱਗੇ, ਜਹਾਂਗੀਰ, ਗੁਰੂ ਨਾਨਕ ਦਾ ਘਰ ਸ਼ੀਸ਼ੇ ਦੀ ਨਿਆਈ ਹੈ। ਜਿਹੋ ਜਿਹਾ ਕੋਈ ਮੂੰਹ ਲਾ ਲਿਆ ਕੇ ਆਵੇਗਾ ਨਾ, ਉਹੋ ਜਿਹਾ ਹੀ ਅੱਗੋਂ ਉਹਨੂੰ ਦਿਖਾਈ ਦੇਵੇਗਾ। ਸਤਿਗੁਰ ਦੇ ਘਰ ਦੇ ਵਿੱਚ ਜਿਹੜਾ ਇੱਕ ਪਾਪ ਕਰੇਗਾ, ਉਹਨੂੰ 100 ਪਾਪਾਂ ਦਾ ਫਲ ਮਿਲੇਗਾ। ਸਤਿਗੁਰ ਦੇ ਘਰ ਦੇ ਵਿੱਚ ਜਿਹੜਾ ਇੱਕ ਵਾਰੀ ਵਾਹਿਗੁਰੂ ਜਪੇਗਾ, ਉਹਨੂੰ 100 ਵਾਰੀ ਜਪੇ ਦਾ ਫਲ ਮਿਲੇਗਾ। ਉਹਦੀ ਸਾਰੀ ਮਾਲਾ ਪੂਰੀ ਹੋ ਗਈ, ਇੱਕੋ ਵਾਰੀ ਜਪਿਆ ਹੀ। ਇਹ ਸ਼ੀਸ਼ੇ ਦੀ ਨਿਆਈ ਹੈ, ਜਿਸ ਤਰ੍ਹਾਂ ਦੀ ਭਾਵਨਾ ਲੈ ਕੇ ਕੋਈ ਆਉਂਦਾ ਹੈ, ਉਸ ਤਰ੍ਹਾਂ ਦਾ ਹੀ ਫਲ ਮਿਲਦਾ ਹੈ। ਉਹਨੇ ਨਿਹੱਕ ਹੀ ਸਤਿਗੁਰਾਂ ਦੇ ਨਾਲ ਵੈਰ ਕਮਾਇਆ, ਜੰਗ ਯੁੱਧ ਹੁੰਦਾ ਹੈ। ਜਿਸ ਵਕਤ ਮਹਾਰਾਜ ਜੀ ਨਿਵਾਸ ਰੱਖ ਰਹੇ ਸਨ ਹਰਗੋਬਿੰਦਪੁਰ ਸਾਹਿਬ ਵਿਖੇ, ਇੱਕ ਸਾਧ ਸੰਗਤ ਜੀ ਨੰਦ ਲਾਲ ਸੋਹਣਾ ਨਾਮ ਦਾ ਪ੍ਰੇਮੀ ਹੈ, ਜਿਹੜਾ ਪੁੱਠੇ ਪੈਰੀਂ ਭੱਜਦਾ ਹੈ ਸਤਿਗੁਰਾਂ ਦੇ ਘੋੜੇ ਦੇ ਅੱਗੇ ਅੱਗੇ। ਦੇਖੋ ਸਾਧ ਸੰਗਤ ਜੀ, ਬੰਦੇ ਦੇ ਕੀਤਿਆਂ ਕੁਝ ਨਹੀਂ ਬਣਦਾ ਹੈ ਜਿੰਨਾ ਚਿਰ ਤੱਕ ਗੁਰੂ ਦੀ ਦ੍ਰਿਸ਼ਟੀ ਨਾ ਪੈ ਜਾਵੇ। ਗੁਰ ਕੇ ਚਰਨ ਜੀ ਕਾ ਨਿਸਤਾਰਾ, ਸਮੁੰਦ ਸਾਗਰ ਜਿਨ ਖਿਨ ਮੈਂ ਤਾਰਾ। ਸਤਿਗੁਰ ਮਿਹਰ ਦੇ ਘਰ ਦੇ ਵਿੱਚ ਆ ਜਾਣ ਨਾ, ਕਿੱਡਾ ਵੱਡਾ ਸਮੁੰਦਰ ਹੈ, ਇੱਕ ਛਿਨ ਦੇ ਵਿੱਚ ਹੀ ਤਾਰ ਸਕਦੇ ਹਨ, ਪਾਰ ਲੰਘਾ ਸਕਦੇ ਹਨ। ਸਤਿਗੁਰ ਦੀ ਬੜੀ ਮਹਿਮਾ ਹੈ, ਪਰ ਸਤਿਗੁਰਾਂ ਦੇ ਵਿੱਚ ਭਾਵਨਾ ਹੋਵੇ, ਸਤਿਗੁਰਾਂ ਦੇ ਨਾਲ ਪਿਆਰ ਹੋਵੇ, ਸ਼ਰਧਾ ਹੋਵੇ, ਫੇਰ ਗੱਲ ਬਣਦੀ ਹੈ। ਸਤਿਗੁਰ ਜੀ ਮੁਕਤ ਦਾਤਾ ਹਨ। ਸਤਿਗੁਰ ਪਾਰਸ ਪਰਸਿਐ ਕੰਚਨ ਕਰੇ ਮਨੂਰ ਮਲੀਣਾ। ਕਹਿੰਦੇ ਬਾਕੀ ਸਾਰੀਆਂ ਧਾਤਾਂ ਨੂੰ ਪਾਰਸ ਸੋਨਾ ਬਣਾ ਦਿੰਦਾ ਹੈ, ਮਨੂਰ ਨੂੰ ਨਹੀਂ। ਪਰ ਕਹਿੰਦੇ ਸਤਿਗੁਰ ਐਸੇ ਪਾਰਸ ਹਨ, ਨਿਰਾ ਸੋਨਾ ਨਹੀਂ ਬਣਾਉਂਦੇ ਹਨ, ਪਾਰਸ ਹੀ ਬਣਾ ਦਿੰਦੇ ਹਨ। ਬਈ ਆਪ ਤਰੇ ਹੋ, ਹੁਣ ਹੋਰਨਾਂ ਨੂੰ ਵੀ ਤਾਰੋ, ਪਾਰਸ ਹੀ ਬਣਾ ਲੈਂਦੇ ਹਨ। ਮਹਾਰਾਜ ਜੀ ਦੀ ਕਿਰਪਾ ਦਾ ਪਾਤਰ ਬਣਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਹਦੇ ਉੱਪਰ ਕਿਰਪਾ ਭਰੀ ਦ੍ਰਿਸ਼ਟੀ ਪਾਈ, ਉਹਨੂੰ ਨਿਹਾਲ ਕਰ ਦਿੱਤਾ।
ਸਤਪੁਰਸ਼ਾਂ ਦੀ ਦ੍ਰਿਸ਼ਟੀ ਦੇ ਵਿੱਚ ਅੰਮ੍ਰਿਤ ਵਰਸਦਾ ਹੈ। ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਅੰਮ੍ਰਿਤ ਵਰਸਦਾ ਹੈ। ਜੇ ਤੇ ਕਿਰਪਾ ਭਰੀ ਦ੍ਰਿਸ਼ਟੀ ਪੈ ਜਾਂਦੀ ਹੈ। ਆਪਾਂ ਕਿਉਂ ਆਉਂਦੇ ਹਾਂ ਗੁਰੂ ਦੇ ਚਰਨਾਂ ਦੇ ਵਿੱਚ? ਕਿਧਰੇ ਇੱਕ ਨਜ਼ਰ ਸਾਡੇ ਤੇ ਵੀ ਪੈ ਜਾਵੇ। ਨੰਦ ਲਾਲ ਨੇ ਇਹੀ ਮੰਗਿਆ ਹੈ ਨਾ ਬਾਜਾਂ ਵਾਲੇ ਦੇ ਕੋਲੋਂ, ਦੀਨ ਦੁਨੀਆ ਦਰਕ ਮੰਦੇ ਆਪ ਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤੇ ਜਗ ਤਾਰ ਮੂਏ ਯਾਰ ਮਾਂ। ਮਹਾਰਾਜ ਇੱਕ ਦ੍ਰਿਸ਼ਟੀ ਪੈ ਜਾਵੇ ਤੁਹਾਡੀ ਮੇਰੇ ਉੱਪਰ। ਸਾਧ ਸੰਗਤ ਜੀ, ਸਤਿਗੁਰਾਂ ਨੇ ਕਿਰਪਾ ਭਰੀ ਦ੍ਰਿਸ਼ਟੀ ਪਾਈ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਰੰਗਿਆ ਗਿਆ, ਆਪਣੇ ਇਲਾਕੇ ਦੇ ਵਿੱਚ ਗਿਆ। ਕਹਿੰਦੇ ਜਿਹਦੀ ਜੇਬ 'ਚ ਪੈਸੇ ਹੋਣ ਨਾ, ਜਿਹਦੇ ਕੋਲ ਕੋਈ ਪ੍ਰਭਤਾ ਹੋਵੇ, ਉਹਨੂੰ ਦੱਸਣ ਦੀ ਲੋੜ ਨਹੀਂ ਰਹਿ ਜਾਂਦੀ ਹੈ। ਲੋਕ ਉਹਦੀ ਤੋਰ ਹੀ ਪਛਾਣ ਲੈਂਦੇ ਹਨ, ਪੱਲੇ ਕੁਝ ਹੈਗਾ ਹੈ। ਜਿਹਦੇ ਕੋਲ ਨਾਮ ਦਾ ਖਜ਼ਾਨਾ ਆ ਜਾਵੇ, ਉਹਦਾ ਜੀਵਨ ਹੀ ਬਦਲ ਜਾਂਦਾ ਹੈ। ਉਹਦੀ ਦ੍ਰਿਸ਼ਟੀ ਦੇ ਵਿੱਚ ਫਰਕ ਪੈ ਜਾਂਦਾ ਹੈ, ਉਹਦੀ ਤੋਰ ਵਿੱਚ ਫਰਕ ਪੈ ਜਾਂਦਾ ਹੈ, ਉਹਦੀ ਸਾਰੀ ਤਰਜੇ ਜ਼ਿੰਦਗੀ ਬਦਲ ਜਾਂਦੀ ਹੈ। ਉਹਦੇ ਵੱਲ ਦੇਖ ਕੇ ਸਾਧ ਸੰਗਤ ਜੀ, ਇੱਕ ਅਰਜਾਨੀ ਨਾਮ ਦਾ ਜਿਹੜਾ ਪ੍ਰੇਮੀ ਸੀ ਮੁਸਲਮਾਨ, ਉਹਨੇ ਆਖਿਆ ਵੀ ਇਹ ਰੰਗ ਤੁਹਾਨੂੰ ਕਿੱਥੋਂ ਲੱਗਾ ਹੈ? ਬਚਨ ਆਪਾਂ ਪੜ੍ਹਦੇ ਹਾਂ ਨਾ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ, ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਰਹਾਉ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਕਹਿੰਦੇ ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਜਦੋਂ ਗੁਰੂ ਨਾਨਕ ਲਲਾਰੀ ਤੈਨੂੰ ਰੰਗ ਚਾੜੇਗਾ ਨਾ, ਇਹੋ ਜਿਹਾ ਰੰਗ ਚੜੇਗਾ ਜਿਹੜਾ ਦੁਨੀਆ ਦੇ ਵਿੱਚ ਕਿਸੇ ਨੇ ਦੇਖਿਆ ਨਾ ਹੋਵੇ।
ਕਈ ਕਹਿ ਦਿੰਦੇ ਹਨ, ਨਹੀਂ ਜੀ ਹੁਣ ਨਹੀਂ ਗੁਰਦੁਆਰੇ ਜਾਈਦਾ ਜੀ, ਹੁਣ ਨਹੀਂ ਪਾਠ ਕਰੀਦਾ। ਭਾਵ ਇਹ ਹੈ ਵੀ ਰੰਗ ਚੜ੍ਹਿਆ ਹੀ ਨਹੀਂ, ਜੇ ਚੜ੍ਹ ਜਾਂਦਾ ਫਿਰ ਕਿੱਥੋਂ ਉਤਰਨਾ ਸੀ। ਫਿਰ ਪ੍ਰਾਣ ਤਾਂ ਭਾਵੇਂ ਚਲੇ ਜਾਣ, ਗੁਰਦੁਆਰਾ ਨਹੀਂ ਕਦੇ ਛੱਡੇਗਾ ਸਿੱਖ, ਸਿੱਖੀ ਨਹੀਂ ਕਦੇ ਛੱਡੇਗਾ। ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨ ਲਹੈ ਸੁਭਾਗਾ। ਕਪੜਾ ਪਾਟਣੋਂ ਪਾਟ ਜਾਂਦਾ ਹੈ ਪਰ ਰੰਗ ਨਹੀਂ ਉਤਰਦਾ ਹੈ। ਐਸਾ ਲਲਾਰੀ ਜਿਹੜਾ ਹੈ ਨਾ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਇਹੋ ਜਿਹਾ ਰੰਗ ਚਾੜ੍ਹਦੇ ਹਨ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਏ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਉਹਨੇ ਆਖਿਆ ਬੜਾ ਰੰਗ ਚੜ੍ਹਿਆ ਹੈ। ਆਖਣ ਲੱਗੇ ਲਲਾਰੀ ਜਿਹੜਾ ਹੈ ਨਾ ਆਇਆ ਹੀ ਹਰਗੋਬਿੰਦਪੁਰ ਸਾਹਿਬ। ਸਤਿਗੁਰਾਂ ਨੇ ਨਗਰ ਵਸਾਇਆ ਸੀ। ਆਖਿਆ ਕੀ ਨਾਮ ਰੱਖੀਏ ਨਗਰ ਦਾ? ਬਾਬਾ ਬੁੱਢਾ ਸਾਹਿਬ ਜੀ ਆਖਣ ਲੱਗੇ ਪਾਤਸ਼ਾਹ ਤੁਹਾਡੇ ਨਾਮ ਤੇ ਹੀ ਨਾਮ ਰੱਖ ਦਈਏ। ਹਰਗੋਬਿੰਦਪੁਰ ਸਾਹਿਬ ਨਾਮ ਰੱਖਿਆ ਪਾਤਸ਼ਾਹ ਜੀ ਦੇ ਨਾਮ ਦੇ ਉੱਪਰ ਹੀ। ਅਰਜਾਨੀ ਸਾਧ ਸੰਗਤ ਜੀ ਆ ਗਿਆ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਆ ਕੇ ਬੈਠ ਗਿਆ ਹੈ ਦਰਵਾਜ਼ੇ ਦੇ ਬਾਹਰ-ਬਾਹਰ। ਭਾਈ ਗੁਰਦਾਸ ਸਾਹਿਬ ਜੀ ਫਰਮਾਉਂਦੇ ਹਨ, ਕਹਿੰਦੇ ਜੁੱਤੀ ਦਰਵਾਜ਼ੇ ਦੇ ਬਾਹਰ ਪਈ ਹੋਈ ਹੁੰਦੀ ਹੈ, ਕਦੇ ਮਾਲਕ ਨੂੰ ਉਹਦੀ ਯਾਦ ਆ ਹੀ ਜਾਂਦੀ ਹੈ। ਦਰਵਾਜ਼ੇ ਦੇ ਵਿੱਚ ਬੈਠ ਕੇ ਬੇਨਤੀਆਂ ਕਰਦਾ ਹੈ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਲੰਮਾ ਸਮਾਂ ਬੈਠਾ ਰਿਹਾ ਹੈ, ਪੁਕਾਰਾਂ ਕਰਦਾ ਹੈ, ਬੇਨਤੀ ਕਰਦਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹਦੇ ਦਰਮਿਆਨ ਇੱਕ ਕੰਧ ਚਿਣਵਾ ਦਿੱਤੀ, ਕਿਉਂਕਿ ਕਸੌਟੀ ਤਾਂ ਲਾਉਣੀ ਪੈਂਦੀ ਹੈ, ਫੇਰ ਹੀ ਗੱਲ ਬਣਦੀ ਹੈ ਨਾ। ਭਾਈ ਮੰਝ ਜੀ ਨੇ ਬੇਨਤੀ ਕੀਤੀ ਸੀ, ਪਾਤਸ਼ਾਹ ਕਲਯੁਗ ਦਾ ਸਮਾਂ ਹੈ, ਸਿੱਖ ਡੋਲ ਸਕਦਾ ਹੈ, ਇੰਨੀਆਂ ਕਰੜੇ ਪਰਚੇ ਨਾ ਪਾਇਆ ਕਰੋ, ਇੰਨੀਆਂ ਕਸੌਟੀਆਂ ਨਾ ਲਗਾਇਆ ਕਰੋ।
ਮਹਾਰਾਜ ਆਖਣ ਲੱਗੇ, ਭਾਈ ਮੰਝ, ਜੇ ਲੱਕੜ ਦੇ ਵਿੱਚ ਚੀਰ ਨਾ ਪਾਈਏ, ਕਿੱਲ ਨਾ ਠੋਕੀਏ, ਫਿਰ ਤਾਂ ਇੱਕ ਸਧਾਰਨ ਲੱਕੜ ਹੀ ਰਹਿ ਜਾਂਦੀ ਹੈ, ਉਹਦਾ ਫਰਨੀਚਰ ਥੋੜ੍ਹੀ ਬਣਨਾ ਹੈ ਸੋਹਣਾ। ਸੋਹਣੇ ਦਰਵਾਜ਼ੇ, ਖਿੜਕੀਆਂ ਕਿਵੇਂ ਬਣਨਗੇ? ਤਾਂ ਹੀ ਬਣਨਗੇ ਨਾ। ਸੋਨੇ ਨੂੰ ਜਿੰਨਾ ਚਿਰ ਤੱਕ ਕੁਠਾਲੀ ਵਿੱਚ ਨਾ ਪਾਈਏ, ਲੋਹੇ ਨੂੰ ਜਿੰਨਾ ਚਿਰ ਤੱਕ ਭੱਠੀ ਵਿੱਚ ਨਾ ਪਾਈਏ, ਓਨਾ ਚਿਰ ਤੱਕ ਉਹਦਾ ਕੁਝ ਨਹੀਂ ਬਣਦਾ ਹੈ। ਇਸ ਕਰਕੇ ਕਰਨਾ ਪੈਂਦਾ ਹੈ। ਸਤਪੁਰਸ਼, ਸਤਿਗੁਰੂ ਇਹ ਕੁਝ ਕਰਦੇ ਹਨ, ਕਸਵੱਟੀਆਂ ਲਗਾਉਂਦੇ ਹਨ, ਪਰ ਸਾਧ ਸੰਗਤ ਜੀ ਨਾਲ ਦੀ ਨਾਲ ਸੰਭਾਲ ਵੀ ਕਰਦੇ ਹਨ। ਵਿਦਵਾਨਾਂ ਦਾ ਕਥਨ ਹੈ, ਸਿੱਖ ਕੁੰਭ ਕੁਮਿਆਰ ਗੁਰ। ਕਹਿੰਦੇ ਸਿੱਖ ਸਮਝੋ ਵੀ ਇਸ ਤਰ੍ਹਾਂ ਹੈ ਵੀ ਜਿਵੇਂ ਮਿੱਟੀ ਦਾ ਘੜਾ ਹੋਵੇ। ਕਹਿੰਦੇ ਗੁਰੂ ਇਸ ਤਰ੍ਹਾਂ ਹੈ ਕਿ ਜਿਵੇਂ ਉਹ ਘੜੇ ਬਣਾਉਣ ਵਾਲਾ ਘੁਮਿਆਰ ਹੋਵੇ। ਸਿੱਖ ਕੁੰਭ ਕੁਮਿਆਰ ਗੁਰ, ਕਹਿੰਦੇ ਘੜ ਘੜ ਕੱਢੇ ਖੋਟ। ਕਹਿੰਦੇ ਐਵੇਂ ਨਹੀਂ ਬਾਜ਼ਾਰ ਵਿੱਚ ਲੈ ਕੇ ਵੇਚਣ ਤੁਰ ਪੈਂਦਾ, ਪਹਿਲਾਂ ਉਹਦੀਆਂ ਕਮੀਆਂ ਕੱਢਦਾ ਹੈ, ਖੋਟਾਂ ਦੂਰ ਕਰਦਾ ਹੈ। ਘੜ ਘੜ ਕੱਢੇ ਖੋਟ, ਕਹਿੰਦੇ ਅੰਦਰੋਂ ਰੱਖੇ ਹੱਥ ਦੇ, ਬਾਹਰੋਂ ਮਾਰੇ ਚੋਟ। ਅੰਦਰੋਂ ਹੱਥ ਦੇ ਕੇ ਵੀ ਰੱਖਦਾ ਹੈ ਕਿਧਰੇ ਟੁੱਟ ਹੀ ਨਾ ਜਾਵੇ, ਬਾਹਰੋਂ ਚੋਟਾਂ ਵੀ ਮਾਰਦਾ ਹੈ ਵੀ ਕਿਧਰੇ ਕੱਚਾ ਹੀ ਨਾ ਰਹਿ ਜਾਵੇ। ਦੋਵੇਂ ਕੰਮ ਕਰਦਾ ਹੈ, ਸੰਭਾਲਦਾ ਵੀ ਹੈ ਗੁਰੂ। ਗੁਰੂ ਜੇ ਚੋਟਾਂ ਲਾਉਂਦਾ ਹੈ ਤੋੜਨ ਵਾਸਤੇ ਨਹੀਂ, ਇੱਕ ਹੱਥ ਉਹਦਾ ਅੰਦਰ ਹੁੰਦਾ ਹੈ, ਸੰਭਾਲਦਾ ਵੀ ਹੈ, ਸੰਭਾਲ ਕੇ ਵੀ ਰੱਖਦਾ ਹੈ।